ਇੱਕ ਪਾਸੇ ਕਿਸਾਨ ਜਥੇਬੰਦੀਆਂ ਲਗਾਤਾਰ bjp ਉਮੀਦਵਾਰਾਂ ਦਾ ਵਿਰੋਧ ਕਰ ਰਹੀਆਂ ਨੇ, ਉੱਥੇ ਹੀ bjp ਹਰੇਕ ਤਰ੍ਹਾਂ ਦੀ ਨਵੀਂ ਸਟ੍ਰੈਟਜੀਜ਼ ਬਣਾ ਕੇ ਇਲਾਕੇ ਦੇ ਵਿੱਚ ਕੰਪੇਨ ਕਰ ਰਹੀਆਂ। ਸਾਡੇ ਨਾਲ ਜਨਰਲ ਸੈਕਟਰੀ Parminder Singh Brar ਨੇ। ਬਰਾੜ ਸਾਹਿਬ, ਕਿਸ ਤਰੀਕੇ ਦੀ ਸਟ੍ਰੈਟਜੀਜ਼ ਹੁਣ ਬਣਾ ਰਹੇ ਹੋ? ਇਲੈਕਸ਼ਨ ਕੰਪੇਨ ਚੱਲ ਰਿਹਾ ਹੈ, ਕਿਵੇਂ ਕਿਵੇਂ ਟੈਕਲ ਕਰੋਗੇ ਕਿਸਾਨਾਂ ਦੇ ਨਾਲ?
ਦੇਖੋ, ਅੱਜ ਤੱਕ ਕਿਸਾਨਾਂ ਦੇ ਲਈ ਜਿੰਨੇ ਵੀ ਮਸਲੇ ਹੱਲ ਹੋਏ ਹੈ, ਉਹ ਭਾਰਤੀ ਜਨਤਾ ਪਾਰਟੀ ਨੇ ਹੱਲ ਕੀਤੇ ਹੈ, ਕੇਂਦਰ ਦੀ ਸਰਕਾਰ ਨੇ ਹੱਲ ਕੀਤੇ ਹੈ, ਮੋਦੀ ਸਾਹਿਬ ਨੇ ਹੱਲ ਕੀਤੇ। ਕਿਸਾਨਾਂ ਦੀ ਆਮਦਨ ਵੀ ਦੁੱਗਣੀ ਕਰਨ ਦੀ ਗੱਲ ਹੋਈ ਤੇ ਉਹ ਕੀਤੀ, ਤੇ ਉਹ ਦੇਸ਼ ਦੀ ਸਰਕਾਰ ਨੇ ਕੀਤੀ ਹੈ। ਤੇ ਆਉਂਦੇ ਸਮੇਂ 'ਚ ਵੀ ਜਿਹੜੇ ਮੇਰੇ ਕਿਸਾਨ ਭਰਾਵਾਂ ਦੇ ਕੋਈ ਇਹਨਾਂ ਦੇ ਜੋ ਮਨ ਦੀਆਂ ਇਹ ਸੋਚਦੇ ਹੈ, ਜੋ ਮਸਲੇ ਹੈ, ਉਹਨਾਂ ਦਾ ਹੱਲ ਬਹਿ ਕੇ ਨਿਕਲਣਾ। ਤੇ ਮੈਂ ਤੁਹਾਡੇ ਜ਼ਰੀਏ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਵੀ ਕਿਸੇ ਵੀ ਦੁਨੀਆ ਦੇ ਵਿੱਚ ਮੁੱਦੇ ਦਾ ਐਜੀਟੇਸ਼ਨ ਜਾਂ ਲੜਾਈ ਉਹਦਾ ਹੱਲ ਨਹੀਂ, ਬਹਿ ਕੇ ਮੁੱਦੇ ਹੱਲ ਹੁੰਦੇ ਆ। ਕੇਂਦਰ ਦੀ ਸਰਕਾਰ ਬਹਿਣ ਲਈ ਤਿਆਰ ਆ, ਪੰਜਾਬ ਦੀ ਭਾਰਤੀ ਜਨਤਾ ਪਾਰਟੀ ਬਹਿਣ ਲਈ ਤਿਆਰ ਆ ਤੇ ਅਸੀਂ ਉਹਨਾਂ ਦੇ ਨਾਲ ਜਾਣ ਲਈ ਤਿਆਰ ਆ। ਜਿੱਥੇ ਉਹਨਾਂ ਨੂੰ ਲੋੜ ਹੈ ਸਾਨੂੰ ਲੈ ਕੇ ਚੱਲਣ। ਗੱਲਬਾਤ ਨਾਲ, ਡਾਇਲੋਗ ਨਾਲ ਹੀ ਮਸਲੇ ਹੱਲ ਹੁੰਦੇ ਆ।
ਇੱਕ ਪਾਸੇ ਅੱਜ ਵੀ ਕਿਸਾਨਾਂ ਨੇ ਪ੍ਰੈਸ ਵਾਰਤਾ ਕੀਤੀ, ਉਹਨਾਂ ਦਾ ਕਹਿਣਾ ਵੀ ਅਸੀਂ ਲਗਭਗ 1 ਲੱਖ ਪੋਸਟਰ ਬਣਾਵਾਂਗੇ ਫਲੈਕਸ, ਔਰ ਹਰੇਕ ਪਿੰਡ ਦੇ ਵਿੱਚ 4-4 ਫਲੈਕਸ ਲਗਾ ਕੇ bjp ਉਮੀਦਵਾਰਾਂ ਦਾ ਵਿਰੋਧ ਕਰਾਂਗੇ ਔਰ ਜਿੰਨਾ ਹੋ ਸਕੇ ਉਹਨਾਂ ਨੂੰ ਪਿੰਡਾਂ ਤੋਂ ਬਾਹਰ ਰੱਖਾਂਗੇ ਔਰ ਵੋਟ ਨਹੀਂ ਪਾਉਣੀ, ਇਹ ਸਾਰਿਆਂ ਨੂੰ ਕਹਿ ਦੇਣਾ। ਤਾਂ ਇਹਨੂੰ ਕਿਵੇਂ ਖਾਸ ਤੌਰ ਤੇ ਤੁਸੀਂ ਟੈਕਲ ਕਰੋਗੇ, ਕਿਉਂਕਿ ਇਲੈਕਸ਼ਨ ਕੰਪੇਨ ਚੱਲ ਰਿਹਾ, ਤੁਹਾਡੇ ਕੈਂਡੀਡੇਟ ਜਿਹੜੇ ਨੇ ਹਰੇਕ ਪਿੰਡ ਪਿੰਡ ਜਾ ਰਹੇ ਨੇ?
ਮੈਂ ਕਿਸਾਨ ਭਰਾਵਾਂ ਨੂੰ ਇਹ ਵੀ ਬੇਨਤੀ ਕਰਦਾ, ਜੇ ਜਿਹੜੇ ਪਿੰਡ ਤੁਸੀਂ ਪੋਸਟਰ ਲਾਉਣੇ ਹੈ, ਤੁਸੀਂ ਉਸ ਪਿੰਡ ਦੇ ਸਰਪੰਚ ਨੂੰ ਜਾ ਕੇ ਇੱਕ ਵਾਰ ਜ਼ਰੂਰ ਪੁੱਛਿਓ ਕਿ ਪਿਛਲੇ 10 ਸਾਲਾਂ ਦੇ ਵਿੱਚ ਜਿਹੜੀ ਪਿੰਡ ਨੂੰ ਗ੍ਰਾਂਟ ਆਈ ਹੈ, ਕੀ 90% ਗ੍ਰਾਂਟ ਕੇਂਦਰ ਦੀ ਸਰਕਾਰ ਨੇ ਦਿੱਤੀ? ਅੱਜ ਉਹਨਾਂ ਪਿੰਡਾਂ ਦੀ ਜੇ ਡਿਵੈਲਪਮੈਂਟ ਹੋ ਰਹੀ ਹੈ, ਪਿਛਲੇ 10 ਸਾਲਾਂ ਦੇ ਵਿੱਚ ਜੋ ਵੀ ਉੱਥੇ ਕੰਮ ਹੋਏ ਹੈ, ਕੀ ਉਹ ਕੇਂਦਰ ਦੀ ਸਰਕਾਰ ਨੇ ਨਹੀਂ ਕੀਤੇ? ਜਦੋਂ ਉੱਥੇ ਡਿਵੈਲਪਮੈਂਟ ਉਹਨਾਂ ਦੀ ਹੋਈ ਹੈ, ਅੱਜ ਮੁੱਦਿਆਂ ਦਾ ਜਿਹੜੇ ਲੋਕ ਹੱਲ ਕਰਦੇ ਉਹਨਾਂ ਦਾ ਸਾਥ ਦੇਣ ਦੀ ਵਾਰੀ ਹੈ, ਨਾ ਕਿ ਵਿਰੋਧ ਕਰਨ ਦੀ ਵਾਰੀ। ਅੱਜ ਹਰਿਆਣਾ ਆਪਣੇ ਚੋਂ ਨਿਕਲਿਆ, ਇੱਕ ਛੋਟਾ ਜਿਹਾ ਸੂਬਾ ਸੀ, ਕਿੰਨੀ ਤਰੱਕੀ ਕਰ ਗਿਆ, ਕਿਵੇਂ ਉੱਥੇ ਜ਼ਮੀਨਾਂ ਦੇ ਰੇਟ ਵੱਧਦਾ, ਕਿਵੇਂ ਇਨਫਰਾਸਟ੍ਰਕਚਰ ਆਪਣੇ ਤੋਂ ਬੈਟਰ ਹੋ ਰਿਹਾ ਉਹਨਾਂ ਦਾ, ਕਿਵੇਂ ਉਹਨਾਂ ਦੀ ਇਕਨੋਮੀ ਆਪਣੇ ਤੋਂ ਬੈਟਰ ਹੈ। ਆਪਣੇ ਸਿਰ ਕਰਜ਼ਾ ਚੜ੍ਹੀ ਜਾਂਦਾ, ਛੋਟਾ ਭਰਾ ਸੀ, ਅੱਜ ਵੱਡਾ ਭਰਾ ਬਣ ਗਿਆ। ਆਪਾਂ ਨੂੰ ਬੜਾ ਸੰਜੀਦਗੀ ਨਾਲ ਸੋਚਣ ਦੀ ਲੋੜ ਹੈ। ਦਿਨੋਂ ਦਿਨ ਕਰਜ਼ੇ ਦੀ ਪੰਡ ਵੱਡੀ ਹੁੰਦੀ ਜਾਂਦੀ ਹੈ। ਭਾਰ ਕੱਲਾ ਸਰਕਾਰ ਤੇ ਨਹੀਂ ਚੜ੍ਹ ਰਿਹਾ, ਹਰੇਕ ਪੰਜਾਬੀ ਦੇ ਉੱਤੇ ਭਾਰ ਚੜ੍ਹ ਰਿਹਾ। ਸੋ ਬਹਿ ਕੇ ਗੰਭੀਰਤਾ ਨਾਲ ਸੋਚੀਏ, ਮੁੱਦੇ ਪੋਸਟਰ ਲਾਇਆ ਹੱਲ ਹੁੰਦੇ ਹੋਣ ਤੇ ਮੈਂ ਇਹਨਾਂ ਦੇ ਨਾਲ ਚੱਲਦਾ, ਮੈਂ ਵੀ ਪੋਸਟਰ ਲਾਊਂਗਾ। ਮੁੱਦੇ ਪੋਸਟਰ ਲਾਇਆ ਹੱਲ ਨਹੀਂ ਹੋਣੇ, ਮੁੱਦੇ ਬਹਿ ਕੇ ਹੱਲ ਹੋਣੇ, ਬਹਿ ਕੇ ਸੁਲਝਾਈਏ।
ਅੱਜ ਅਕਾਲੀ ਦਲ ਦਾ ਇੱਕ ਵੱਡਾ ਜਥਾ bjp 'ਚ ਸ਼ਾਮਲ ਹੋਇਆ, ਔਰ ਇੱਕ ਪਾਸੇ ਅਕਾਲੀ ਦਲ ਜਿਹੜਾ ਹੈਗਾ ਅੱਜ ਮੈਨੀਫੈਸਟੋ ਵੀ ਰਿਲੀਜ਼ ਕਰ ਰਿਹਾ। ਮੈਨੀਫੈਸਟੋ ਦੇ ਵਿੱਚ ਜਿਹੜਾ bjp ਦਾ ਹੈਗਾ ਤੁਸੀਂ ਰਿਲੀਜ਼ ਕੀਤਾ, ਖਾਸ ਔਰਤਾਂ ਲਈ, ਬੱਚਿਆਂ ਲਈ, ਬੇਰੁਜ਼ਗਾਰਾਂ ਲਈ ਕੀ ਕੀ ਚੀਜ਼ਾਂ ਉਹਦੇ ਵਿੱਚ ਰੱਖੀਆਂ ਗਈਆਂ, ਔਰ ਜੇਕਰ ਗੱਲ ਕਰੀਏ ਤਾਂ ਆਮ ਲੋਕਾਂ ਨੂੰ ਉਹਦਾ ਕਿੰਨਾ ਕੁ ਫਾਇਦਾ ਹੋਣਾ?
ਤੇ ਭਾਰਤੀ ਜਨਤਾ ਪਾਰਟੀ ਨੇ ਅੱਜ ਕੋਈ ਮੈਨੀਫੈਸਟੋ ਲਾਂਚ ਨਹੀਂ ਕੀਤਾ। ਅੱਜ ਜਿਹੜੀ ਇੱਥੇ ਸਾਡੀ ਦਫ਼ਤਰ ਦੇ ਵਿੱਚ ਮੀਟਿੰਗ ਹੋਈ ਸੀ ਜਾਖੜ ਸਾਹਿਬ ਦੀ ਪ੍ਰਧਾਨਗੀ ਦੇ ਵਿੱਚ, ਉਹ ਮੈਨੀਫੈਸਟੋ ਬਣਾਉਣ ਲਈ ਹੋਈ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਅਸੀਂ ਮੈਨੀਫੈਸਟੋ ਜਾਰੀ ਕਰਾਂਗੇ। ਕੀ ਕੀ ਜਾਰੀ ਕਰਾਂਗੇ ਤੇ ਅੱਜ ਚਰਚਾ ਹੋਈ ਹੈ ਤੇ ਆਉਂਦੇ ਦਿਨਾਂ 'ਚ ਸਾਰੇ ਪੰਜਾਬ ਵਾਸੀਆਂ ਸਾਹਮਣੇ ਅਸੀਂ ਰੱਖਾਂਗੇ ਕਿ ਕਿਵੇਂ ਕਿਹੜੀਆਂ ਚੀਜ਼ਾਂ ਲੈ ਕੇ ਆ ਰਹੇ ਹਾਂ। ਅੱਜ ਉਸ ਤੋਂ ਬਾਅਦ ਜੁਆਇਨਿੰਗ ਹੋਈ ਆ ਬੜੇ ਵੱਡੇ ਪੱਧਰ ਦੇ ਉੱਤੇ, ਜਗਰਾਉਂ ਹਲਕੇ ਤੋਂ, ਦਾਖੇ ਹਲਕੇ ਤੋਂ, ਰਾਏਕੋਟ ਤੋਂ ਮੌਜੂਦਾ ਕਾਉਂਸਲਰ, ਸਾਬਕਾ ਨਗਰ ਕੌਂਸਲ ਦੇ ਪ੍ਰਧਾਨ, ਇਹ ਸਾਰੇ ਜੁਆਇਨ ਕੀਤੇ ਆ ਤੇ ਭਾਰਤੀ ਜਨਤਾ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ। ਖਾਸ ਕਰਕੇ ਸਾਡੇ ਲੁਧਿਆਣੇ ਲੋਕ ਸਭਾ ਦੇ ਉਮੀਦਵਾਰ ਨੂੰ ਬੜਾ ਵੱਡਾ ਬਲ ਮਿਲਿਆ। ਤੇ ਇਹ ਤੁਸੀਂ ਦੇਖੋ ਕਿ ਭਾਰਤੀ ਜਨਤਾ ਪਾਰਟੀ ਇੱਕ ਇਹੋ ਜਿਹੀ ਪਾਰਟੀ ਹੈ ਜਿਹਦੇ 'ਚ ਹਰ ਰੋਜ਼ ਪਲ ਪਲ ਜੁਆਇਨਿੰਗ ਹੋ ਰਹੀ ਹੈ। ਹੁਣ ਆਪਾਂ ਇੱਥੇ ਬੈਠੇ ਗੱਲ ਕਰੀ ਜਾਂਦੇ ਤੇ ਪੰਜਾਬ ਦੇ ਕਿਸੇ ਨਾ ਕਿਸੇ ਕੋਨੇ ਦੇ ਵਿੱਚ ਇਸ ਵੇਲੇ ਜੁਆਇਨਿੰਗ ਚੱਲਦੀ ਹੋਊ।
ਕਿਉਂਕਿ ਇੱਕ ਪਾਸੇ ਇਹ ਵੀ ਗੱਲ ਲੈ ਲਈਏ, ਭਾਜਪਾ ਆਪਣੇ ਉਮੀਦਵਾਰਾਂ ਨੂੰ ਲਗਾਤਾਰ ਪ੍ਰਚਾਰ ਕਰਵਾ ਰਹੀ, ਵੱਖ-ਵੱਖ ਤਰੀਕੇ ਦੱਸ ਰਹੀ ਵੀ ਕਿਵੇਂ ਪ੍ਰਚਾਰ ਕਰਨਾ ਹੈ। ਮੁੱਖ ਹਲਕੇ ਹੰਸਰਾਜ ਹੰਸ ਖੜੇ ਸੀ ਫਰੀਦਕੋਟ ਦੇ ਵਿੱਚ, ਉਹੀ ਸਿੱਧੇ ਤੌਰ ਦੇ ਉੱਪਰ ਉਹਨਾਂ ਦਾ ਇਹ ਲਫ਼ਜ਼ ਨਿਕਲਿਆ ਵੀ ਕਹਿੰਦੇ ਜੇ ਕਿਸਾਨ ਇਸ ਤਰ੍ਹਾਂ ਵਿਰੋਧ ਕਰੀ ਜਾਣਗੇ ਤੇ ਮੈਂ ਤਾਂ ਚੋਣ ਪ੍ਰਚਾਰ ਕਰ ਹੀ ਨਹੀਂ ਸਕਦਾ। ਫਿਰ ਤਾਂ ਉਹਦਾ ਕੋਈ ਹੱਲ ਲੱਭਿਆ? ਕੋਈ ਜਿਹੜੇ ਕਿਸਾਨ ਮੋਰਚੇ ਦੇ ਕੋਈ ਪ੍ਰਧਾਨ ਸੀਗੇ, ਉਹਨਾਂ ਨਾਲ ਕੋਈ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ? ਤੁਸੀਂ ਜਨਰਲ ਸੈਕਟਰੀ ਹੈਗੇ ਹੋ ਪੰਜਾਬ ਦੇ।
ਦੇਖੋ, ਅਸੀਂ ਕੋਈ ਵਿਰੋਧ ਦੀ ਰਣਨੀਤੀ ਨਹੀਂ ਅਪਣਾ ਰਹੇ, ਅਸੀਂ ਮਸਲੇ ਬਹਿ ਕੇ ਹੱਲ ਕਰਨ ਦੀ ਰਾਜਨੀਤੀ 'ਚ ਵਿਸ਼ਵਾਸ ਕਰਦੇ ਹਾਂ। ਤੇ ਯਕੀਨ ਜਾਣਿਓ, ਮੈਂ ਆਪ ਦਿਨ ਦੇ 10-10 12-12 ਪਿੰਡਾਂ ਦੇ ਪ੍ਰੋਗਰਾਮ ਕਰ ਰਿਹਾ। ਕਿਤੇ ਨਾ ਕਿਤੇ ਕਿਸੇ ਨਾ ਕਿਸੇ ਪਾਰਟੀ ਦੀ ਸ਼ਹਿ ਦੇ ਉੱਤੇ ਇਹ ਕੋਈ ਕਾਲੀ ਝੰਡੀ ਵਿਖਾਤੀ, ਕੋਈ ਕਿਤੇ ਵਿਰੋਧ ਕਰਤਾ, ਇਹ ਹਰੇਕ ਪਾਰਟੀ ਵਾਲੇ ਦਾ ਹੀ ਚੱਲ ਰਿਹਾ। ਇਹ ਇਕੱਲੇ ਭਾਜਪਾ ਦੇ ਨਹੀਂ ਚੱਲ ਰਿਹਾ, ਆਮ ਆਦਮੀ ਵਾਲਿਆਂ ਦਾ ਵੀ ਵਿਰੋਧ ਕਰੀ ਜਾਂਦੇ, congress ਵਾਲੇ ਵੀ ਕਰੀ ਜਾਂਦੇ, ਅਕਾਲੀਆਂ ਦਾ ਵੀ ਹੋਈ ਜਾਂਦਾ। ਇੱਕ ਨਵੀਂ ਪਿਰਤ ਪੈ ਰਹੀ ਹੈ ਵਿਰੋਧ ਦੀ, ਵੀ ਜਿਹੜਾ ਆਇਆ ਜੀ ਵਿਰੋਧ ਕਰੋ, ਜਿਹੜਾ ਆਇਆ ਵਿਰੋਧ ਕਰੋ। ਮੈਂ ਆਹਨਾ ਵਿਰੋਧ ਨਾ ਕਰੋ, ਵਿਰੋਧ ਦੀ ਜਗ੍ਹਾ ਅਗਲੇ ਨੂੰ ਸਵਾਲ ਕਰੋ ਵੀ ਭਾਈ ਤੁਹਾਡੀ ਮੌਜੂਦਾ ਸਰਕਾਰ ਹੈ, ਆਪ ਵਾਲਿਆਂ ਨੂੰ ਸਵਾਲ ਕੀਤਾ ਜਾਵੇ ਵੀ ਪਿਛਲੀਆਂ 6 ਵਾਰੀ ਦੀਆਂ ਇੱਥੇ ਫਸਲਾਂ ਆਈਆਂ, 6 ਵਾਰੀ ਕਿਸਾਨ ਦੀ ਫਸਲ ਕਦੇ ਗੜੇਮਾਰੀ ਕਰਕੇ, ਕਦੇ ਕਿਸੇ ਨਾ ਕਿਸੇ ਹੋਰ ਕਾਰਨ ਕਰਕੇ ਮਰੀ ਹੈ, ਵੀ ਕਿਸੇ ਨੇ ਮੁਆਵਜ਼ਾ ਦਿੱਤਾ? ਅੱਜ ਸਵਾਲ ਕਰਨ ਦਾ ਫਾਇਦਾ ਝੰਡੀ ਵਿਖਾ ਕੇ ਹੁੰਦਾ ਕੀ ਹੈ? ਝੰਡੀ ਵਿਖਾ ਕੇ ਮਸਲੇ ਹੱਲ ਨਹੀਂ ਹੁੰਦੇ। ਮੈਂ ਫੇਰ ਆਹਨਾ, ਝੰਡੀ ਵਿਖਾਉਂਦੇ ਪੁਲਿਸ ਪਾਸੇ ਕਰ ਦਿੰਦੀ, ਕੈਂਡੀਡੇਟ ਆਪਦਾ ਰਾਹ ਪੈਂਦਾ। ਪਿੰਡਾਂ 'ਚ ਸਵਾਲ ਕਰੋ, ਹਰੇਕ ਪਾਰਟੀ ਵਾਲੇ ਨੂੰ ਕਰੋ, ਸਾਨੂੰ ਵੀ ਕਰੋ। ਕੰਸਟਰਕਟਿਵ politics 'ਚ ਆਓ, ਡਿਸਟਰਕਟਿਵ politics ਦਾ ਕੋਈ ਫਾਇਦਾ ਨਹੀਂ।
ਪੰਜਾਬ ਨੂੰ ਵੀ ਲਾਭ ਹੋਊਗਾ ਕੰਸਟਰਕਟਿਵ politics ਦਾ, ਨੌਜਵਾਨਾਂ ਦੀ ਵੀ ਰੁਚੀ ਵਧੂਗੀ, ਲੋਕਾਂ ਦਾ ਵੀ ਵਿਸ਼ਵਾਸ ਵਧੂਗਾ ਵੀ ਆਪਾਂ ਸਵਾਲ ਕਰਦੇ ਆਂ, ਦੇਖੋ ਕਿ ਜਿਹੜਾ ਕੈਂਡੀਡੇਟ ਆਇਆ ਉਹਦੇ 'ਚ ਜਾਨ ਹੈਗੀ ਸਵਾਲਾਂ ਦੇ ਜਵਾਬ ਦੇਣ ਦੀ, ਤੇ ਜਿਹੜੇ ਪਾਰਟੀ ਦੇ ਕੈਂਡੀਡੇਟਾਂ 'ਚ ਸਵਾਲਾਂ ਦੇ ਜਵਾਬ ਦੇਣ ਦੀ ਜਾਨ ਹੈਗੀ ਉਹਨੂੰ ਵੋਟ ਕਰੋ, ਵਿਰੋਧ ਨਾ ਕਰੋ।
ਬਰਾੜ ਸਾਹਿਬ, ਵੋਟਾਂ ਦੀ ਗੱਲ ਜੇਕਰ ਲੈ ਲਈਏ ਤਾਂ ਜਿਸ ਤਰੀਕੇ ਨਾਲ ਹੁਣ ਤੁਸੀਂ ਇੱਥੇ ਗੱਲ ਕਹੀ ਵੀ ਸਵਾਲ ਕਰੋ, ਨਾਲ ਦੀ ਨਾਲ ਇਹਦੇ ਵਿੱਚੋਂ ਵੀ ਇੱਕ ਸਵਾਲ ਨਿਕਲਦਾ ਹੈ ਵੀ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਸਵਾਲ ਕਰਦੀਆਂ ਨੇ, ਕਈ ਸ਼ਰਾਰਤੀ ਅਨਸਰ ਵਿੱਚ ਆ ਕੇ ਜਾਂ ਕਹਿ ਲਈਏ ਕਿਸਾਨ ਵੀ ਹੋ ਸਕਦੇ ਆ, ਉਹ ਟਕਰਾਅ ਦੀ ਸਥਿਤੀ ਬਣ ਜਾਂਦੀ ਹੈ ਕਈ ਵਾਰ। ਪਿਛਲੇ ਦਿਨੀ ਅੰਮ੍ਰਿਤਸਰ ਦੇ ਵਿੱਚ ਵੀ ਹੋਇਆ, ਬਾਅਦ ਦੇ ਵਿੱਚ ਪਤਾ ਲੱਗਾ ਵੀ bjp ਦੇ ਜਿਹੜੇ ਨੁਮਾਇੰਦੇ ਸੀ ਉਹਨਾਂ ਦਾ ਇਹ ਚੀਜ਼ ਕਹਿਣੀ ਵੀ ਇਹਨਾਂ ਨੇ ਸਾਨੂੰ ਧਾਰਮਿਕ ਸਥਾਨ ਤੇ ਜਾਣ ਤੋਂ ਰੋਕਿਆ, ਤਾਂ ਉਹਦੇ ਵਿੱਚ ਫਿਰ ਕੌਣ ਜ਼ਿੰਮੇਵਾਰ ਹੁੰਦਾ ਹੈ, ਕਿਸਾਨ ਜਥੇਬੰਦੀਆਂ ਦੇ ਆਗੂ ਜਾਂ ਫਿਰ ਸ਼ਰਾਰਤੀ ਅਨਸਰ?
ਨਹੀਂ, ਮੈਂ ਜ਼ਿੰਮੇਵਾਰ ਕਿਸੇ ਨੂੰ ਨਹੀਂ, ਕਈ ਵਾਰੀ ਹਾਲਾਤ ਹੀ ਇਹੋ ਜਿਹੇ ਹੁੰਦੇ ਆ, ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਵੀ ਹੁੰਦੇ ਆ। ਸਮਾਜ ਹੈ, ਉਹਦੇ ਸ਼ਰਾਰਤੀ ਅਨਸਰ ਵੀ ਹੋਣੇ ਆ। ਉਹ ਚਾਹੁੰਦੇ ਨਹੀਂ, ਉਹ ਸ਼ਰਾਰਤੀ ਅਨਸਰਾਂ ਦੇ ਮਨਸੂਬੇ ਹੈ ਕਿ ਉਹ ਕਿਸਾਨਾਂ ਨੂੰ ਵੀ ਬਦਨਾਮ ਕਰਨ, ਬਾਕੀ ਪਾਰਟੀਆਂ ਵਾਲਿਆਂ ਨੂੰ ਵੀ ਬਦਨਾਮ ਕਰਨ। ਮੈਂ ਪੰਜਾਬੀਆਂ ਨੂੰ ਆਹਨਾ ਕਿ ਇਹਨਾਂ ਸ਼ਰਾਰਤੀ ਅਨਸਰਾਂ ਤੋਂ ਬਚੋ, ਇਹਨਾਂ ਦੇ ਮਨਸੂਬਿਆਂ ਤੇ ਆਪਾਂ ਪਹਿਰਾ ਦਈਏ ਵੀ ਇਹ ਆਪਦੇ ਮਨਸੂਬਿਆਂ 'ਚ ਕਾਮਯਾਬ ਨਾ ਹੋ ਸਕਣ। ਸਹੀ ਤਰੀਕੇ ਬੜਾ ਅੱਜ ਕੱਲ੍ਹ ਤਾਂ ਆਪਾਂ 21ਵੀਂ ਸਦੀ 'ਚ ਹੈ, 21ਵੀਂ ਸਦੀ ਦੇ ਵਿੱਚ ਕਾਗਜ਼ ਪੈਨ ਫੜ ਲੈਣ। ਤੁਹਾਡੇ ਜ਼ਰੀਏ ਮੈਂ ਪੰਜਾਬ ਵਾਸੀਆਂ ਨੂੰ ਇੱਕ ਅਪੀਲ ਕਰਦਾ, ਇੱਕ ਕਾਗਜ਼ ਪੈਨ ਫੜ ਲਓ। 10 ਸਾਲ ਕੇਂਦਰ 'ਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ, ਉਹਨੇ ਕੀ ਕੀਤਾ ਉਹ ਲਿਖ ਲੈਣ। ਪੰਜਾਬ 'ਚ ਪਿਛਲੇ 5 ਸਾਲ congress ਦੀ ਸਰਕਾਰ ਰਹੀ, ਉਹਨਾਂ ਕੀ ਕੀਤਾ। ਦੇਸ਼ 'ਚ 10 ਸਾਲ ਯੂਪੀਏ ਦੀ ਸਰਕਾਰ ਰਹੀ, ਉਹਨਾਂ ਕੀ ਕੀਤਾ। ਪਿਛਲੇ 2 ਸਾਲ ਤੋਂ ਪੰਜਾਬ ਦੇ ਵਿੱਚ ਆਮ ਆਦਮੀ ਦੀ ਸਰਕਾਰ ਆ, ਉਹਨਾਂ ਨੇ ਕੀ ਕੀਤਾ। ਇੱਕ ਕਾਗਜ਼ ਦੇ ਉੱਤੇ ਸਾਰਾ ਕੁਝ ਲਿਖ ਲੈਣ ਤੇ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਜਿੱਦਣ ਉਹ ਕਾਗਜ਼ ਲਿਖਣ ਲੱਗਣਗੇ ਨਾ, ਤੇ ਭਾਜਪਾ ਨੇ ਜੋ ਕੁਝ ਪੰਜਾਬ ਲਈ, ਪੰਜਾਬੀਆਂ ਲਈ ਕੀਤਾ, ਦੇਸ਼ ਇੱਕ ਪਾਸੇ ਰੱਖ ਦੇਣ, ਕੋਈ ਮੁਕਾਬਲਾ ਨਹੀਂ ਕਿਸੇ ਪਾਰਟੀ ਦਾ। ਐਵੇਂ ਕਿਸੇ ਦਾ ਵਿਰੋਧ ਕਰੀ ਜਾਣਾ, ਐਵੇਂ ਕਿਸੇ ਤੇ ਲਾਂਛਨ ਲਾਈ ਜਾਵੇ, ਤੋਹਮਤਾਂ ਲਾਈ ਜਾਣੀਆਂ, ਉਹਦਾ ਹੱਲ ਨਹੀਂ ਮੁੱਦੇ ਦਾ। ਬੜੀ ਗੰਭੀਰਤਾ ਨਾਲ ਲੈਣ, ਕਿਉਂਕਿ ਇਹ ਮੌਕਾ ਦੇਸ਼ ਦੀ ਸਰਕਾਰ ਦੇ ਵਿੱਚ ਹਿੱਸੇਦਾਰੀ ਪਾਉਣ ਦਾ। ਅੱਜ ਆਪਾਂ 13 ਦੇ 13 ਕੈਂਡੀਡੇਟ ਇੱਥੋਂ ਜਿਤਾ ਕੇ ਭੇਜਾਂਗੇ, ਦੇਸ਼ ਦੀ ਸਰਕਾਰ ਦੇ ਵਿੱਚ ਹਿੱਸੇਦਾਰੀ ਪਊਗੀ। ਫਿਰ ਆਪਾਂ ਭਾਰਤੀ ਜਨਤਾ ਪਾਰਟੀ ਨੂੰ ਵੀ ਪੁੱਛ ਸਕਦੇ ਹਾਂ, ਉਹਨਾਂ ਦੇ ਕੈਂਡੀਡੇਟਾਂ ਨੂੰ ਵੀ ਪੁੱਛ ਸਕਦੇ ਹਾਂ ਵੀ ਮੌਕਾ ਤੁਹਾਨੂੰ ਦਿੱਤਾ ਸੀ ਪੰਜਾਬੀਆਂ ਨੇ, ਕਰਕੇ ਕੀ ਲਿਆਏ, ਕੀ ਕੀਤਾ। ਤੇ ਜਦੋਂ ਮੌਕਾ ਦੇਣਗੇ ਅਸੀਂ ਕੰਮ ਵੀ ਕਰਕੇ ਵਿਖਾਵਾਂਗੇ ਤੇ ਉਹ ਰਿਪੋਰਟ ਕਾਰਡ ਲੈ ਕੇ 2027 ਦੇ ਵਿੱਚ ਪੰਜਾਬੀਆਂ ਦੇ ਅੱਗੇ ਪੇਸ਼ ਕਰਾਂਗੇ ਕਿ ਮੌਕਾ ਦਿੱਤਾ ਸੀ, ਆ ਕੰਮ ਕਰਕੇ ਲਿਆਏ ਆ, ਹੁਣ ਦੁਬਾਰਾ ਆਸ਼ੀਰਵਾਦ ਦਿਓ।
ਆਮ ਆਦਮੀ ਪਾਰਟੀ ਹਰੇਕ ਵਾਰ ਮੁੱਦਾ ਚੁੱਕਦੀ ਹੈ ਵੀ ਕੇਂਦਰ ਸਰਕਾਰ ਜਿਹੜੀ ਉਹ RDF ਨਹੀਂ ਜਾਰੀ ਕਰਦੀ, ਉਹਦੇ ਨਾਲ ਪੰਜਾਬ ਦੇ ਵਿੱਚ ਵਿਕਾਸ ਨਹੀਂ ਹੋ ਪਾਉਂਦਾ। ਅਸਲ 'ਚ ਜਿਹੜਾ ਮੁੱਦਾ ਉਹ ਚੁੱਕਦੇ ਹਰ ਵਾਰ, ਹੁਣ ਵੀ ਰੋਡ ਸ਼ੋਅ ਦੇ ਵਿੱਚ ਕਈ ਵਾਰ ਅਜਿਹਾ ਮੁੱਦਾ ਚੁੱਕਿਆ ਗਿਆ, ਤਾਂ ਕਿਵੇਂ ਦੇਖਦੇ ਹੋ ਸਭ ਨੂੰ, ਕਿਉਂ ਕਹਿਣਾ ਪੈਂਦਾ ਉਹਨਾਂ ਨੂੰ ਇਹ ਚੀਜ਼ਾਂ?
ਜਿਹੜਾ ਰੂਰਲ ਡਿਵੈਲਪਮੈਂਟ ਫੰਡ ਦਾ ਵੀ ਇਸ਼ੂ ਹੈ ਨਾ, ਆਪਾਂ ਕਿਸੇ ਵੀ ਚੀਜ਼ ਦੇ ਕੇਂਦਰ ਤੋਂ ਪੈਸੇ ਆਉਂਦੇ ਹੈ, ਉਹਦਾ ਕੰਪਲੀਸ਼ਨ ਸਰਟੀਫਿਕੇਟ ਜਮ੍ਹਾਂ ਕਰਾਉਣਾ ਪੈਂਦਾ ਪਹਿਲਾਂ। ਕੇਂਦਰ ਨੇ ਪੈਸੇ ਦਿੱਤੇ, ਇਹਨਾਂ ਨੇ ਉਹ ਕੰਪਲੀਸ਼ਨ ਸਰਟੀਫਿਕੇਟ ਨਹੀਂ ਜਮ੍ਹਾਂ ਕਰਾਏ, ਪਹਿਲੀ ਗੱਲ। ਦੂਜੀ ਗੱਲ, ਇਹਨਾਂ ਨੇ ਆਪਦੇ ਵਕੀਲ ਖੜੇ ਕਰਕੇ ਸੁਪਰੀਮ ਕੋਰਟ 'ਚ ਕੇਸ ਪਾਤਾ। ਅੱਜ ਕੇਸ ਸੁਪਰੀਮ ਕੋਰਟ ਦੇ ਅਧੀਨ ਹੈ ਕਿ ਫੰਡ ਰਿਲੀਜ਼ ਕਰਨਾ ਨਹੀਂ ਕਰਨਾ, ਤੇ ਵਕੀਲ ਖੜੇ ਪੰਜਾਬ ਦੀ ਸਰਕਾਰ ਨੇ ਕੀਤੇ ਹੈ। ਕੇਂਦਰ ਨਹੀਂ ਮਨਾ ਕਰਦਾ ਪੰਜਾਬ ਨੂੰ ਪੈਸੇ ਦੇਣੋਂ। ਹੜ੍ਹ ਆਏ ਸੀ, 288 ਕਰੋੜ ਰੁਪਈਆ ਬਿਨਾਂ ਮੰਗਿਆਂ ਦਿੱਤਾ ਸੀ, ਤੇ ਅੱਜ ਇਤਿਹਾਸ ਗਵਾਹ, ਪੰਜਾਬ ਦੇ ਕਿਸੇ ਵੀ ਕਿਸਾਨ ਨੂੰ ਮੁਆਵਜ਼ਾ ਨਹੀਂ ਦਿੱਤਾ। ਕੇਂਦਰ ਨੇ ਪੰਜਾਬ ਦੇ ਵਿੱਚ ਮੋਦੀ ਜੀ ਦੇ ਜਿਹੜੇ ਕਲੀਨਿਕ ਖੋਲ੍ਹਣ ਲਈ ਪੈਸਾ ਭੇਜਿਆ ਸੀ, 100 ਕਰੋੜ ਰੁਪਇਆ, 400-450 ਕਰੋੜ ਰੁਪਇਆ ਆਇਆ ਸੀ। ਪੰਜਾਬ ਦੀ ਸਰਕਾਰ ਨੇ ਕੋਈ ਉਹਨਾਂ ਚੀਜ਼ਾਂ ਤੇ ਪੈਸੇ ਨਹੀਂ ਲਾਏ, ਉਹਨਾਂ ਨੇ ਰੰਗ ਰੋਗਨ ਕਰਕੇ 500-700 ਮੁਹੱਲਾ ਕਲੀਨਿਕ ਖੋਲ੍ਹੇ। ਪੈਸਾ ਜਿਹੜੇ ਕੰਮ ਲਈ ਆਇਆ ਸੀ ਉਹ ਲਈ ਵਰਤਿਆ ਨਹੀਂ, ਤੇ ਕੇਂਦਰ ਪੈਸੇ ਬੰਦ ਕਿਉਂ ਨਾ ਕਰੇ? ਤੁਸੀਂ ਇੱਕ ਫੋਕੀ ਸ਼ੋਹਰਤ ਲਈ ਜਿਹੜੇ ਕੰਮ ਲਈ ਕੇਂਦਰ ਨੇ ਭੇਜੇ ਸੀ, ਉੱਥੇ ਤਾਂ ਲੋਕਾਂ ਦਾ ਮੁਫਤ ਇਲਾਜ, ਮੁਫਤ ਦਵਾਈ ਸੀ। ਤੁਸੀਂ ਰੰਗ ਰੋਗਨ ਕਰਤਾ, ਨਾ ਉੱਥੇ ਡਾਕਟਰ ਹੈ, ਨਾ ਉੱਥੇ ਦਵਾਈਆਂ ਹੈ, ਨਾ ਉੱਥੇ ਐਕਸਰੇ ਹੈ, ਲੋਕ ਦਰਬਦਰ ਭਟਕ ਰਹੇ ਹੈ। ਕੇਂਦਰ ਦੀ ਸਰਕਾਰ ਪੰਜਾਬ ਨੂੰ ਕਦੇ ਵੀ ਕੋਈ ਪੈਸਾ ਜਿਹੜਾ ਲੋਕਾਂ ਦੇ ਨਹੁੰ ਮਾਸ ਦੀ ਕਮਾਈ ਹੈ, ਉਹਦਾ ਦੁਰਉਪਯੋਗ ਨਹੀਂ ਕਰਨ ਦੇਊ।
ਇੱਕ ਪਾਸੇ ਇਹ ਵੀ ਗੱਲ ਆਉਂਦੀ ਹੈ, ਕਈ ਨਿੱਜੀ ਚੈਨਲ ਦੇ ਉੱਪਰ ਚਰਚਾ ਛਿੜਦੀ ਹੈ ਵੀ ਕੇਂਦਰ ਦੀ ਸਰਕਾਰ ਜਿਹੜਾ ਰਾਸ਼ਨ ਕਾਰਡ ਦੇ ਉੱਪਰ ਆਟਾ ਦਿੰਦੀ ਹੈ, ਕਣਕ, ਔਰ ਉਹਦੇ ਵਿੱਚ ਬਾਅਦ ਦੇ ਵਿੱਚ ਮੁੱਖ ਮੰਤਰੀ ਕਹਿੰਦੇ ਸੀ ਵੀ ਅਸੀਂ ਘਰ ਘਰ ਪਹੁੰਚਾਵਾਂਗੇ। ਕਈ ਚੈਨਲਾਂ ਤੇ ਕਈ ਲੋਕਾਂ ਦੇ ਵਿੱਚ ਵੀ ਸਰਵੇ ਹੋਣ ਤੋਂ ਬਾਅਦ ਇਹ ਗੱਲ ਪਤਾ ਲੱਗੀ ਵੀ 30 ਕਿੱਲੋ ਦਾ ਮਸਾਂ ਹੀ ਲੋਕਾਂ ਦੇ ਘਰ 5 ਕਿੱਲੋ ਪਹੁੰਚਦਾ।
ਇੱਥੋਂ ਇਹਨਾਂ ਦੀ ਨੀਅਤ ਤੇ ਨੀਤੀ ਪਤਾ ਲੱਗਦੀ ਹੈ। ਪਹਿਲਾਂ ਜਿਹੜਾ ਸ਼ਰਾਬ ਘੁਟਾਲਾ ਹੋਇਆ ਉਹਦੇ 'ਚ, ਹੁਣ ਆਉਂਦੇ ਦਿਨਾਂ ਦੇ ਵਿੱਚ ਸਭ ਤੋਂ ਵੱਡਾ ਘੁਟਾਲਾ ਨਿਕਲਣਾ ਜਿਹੜਾ ਇਹ ਘਰ ਘਰ ਰਾਸ਼ਨ ਦਾ। ਇਹਦੇ ਪਿੱਛੇ ਇੱਕ ਹੀ ਮਾਲਕ ਹੈ ਤੇ ਕੰਪਨੀਆਂ ਤਿੰਨ ਇੱਕੇ ਮਾਲਕ ਦੀਆਂ। ਉਹਨੂੰ ਠੇਕਾ ਦੇਤਾ ਵੀ ਅੱਜ ਪੰਜਾਬ ਜਿਹੜਾ ਦੁਨੀਆ ਦਾ ਢਿੱਡ ਭਰਦਾ, ਦੇਸ਼ ਦਾ ਢਿੱਡ ਭਰਦਾ, ਅੱਜ ਉੱਥੇ ਦੇ ਲੋਕਾਂ ਨੂੰ ਆਟਾ ਦੇਣ ਲਈ delhi ਦੇ ਆ ਕੇ ਆਟਾ ਲੈ ਕੇ ਆਉਣਾ ਪੈਂਦਾ ਦਿੱਲੀੋਂ, ਤੇ ਉਹ ਆਟੇ ਦੀ ਜਗ੍ਹਾ ਵੀ ਸੂੜਾ ਭਰ ਭਰ ਦੇਈ ਜਾਂਦੇ ਆ। ਤੇ ਅੱਜ ਇਹਨਾਂ ਨੂੰ ਨਾ ਬਰਦਾਸ਼ਤ ਕਰਨਗੇ ਤੇ ਆਉਂਦੇ ਦਿਨਾਂ ਦੇ ਵਿੱਚ ਜਵਾਬ ਦੇਣਗੇ ਪੰਜਾਬ ਦੇ ਲੋਕ।
ਪਰ ਇਹ ਤਾਂ ਕਹਿੰਦੇ ਆ ਵੀ ਜਿਸ ਤਰੀਕੇ ਦਾ ਐਕਸਾਈਜ਼ ਦਾ ਤੁਸੀਂ ਘੁਟਾਲਾ ਕਹਿੰਦੇ, ਕੇਂਦਰ ਸਰਕਾਰ ਘੁਟਾਲਾ ਕਹਿੰਦੀ, ਇਹਦੇ ਕਹਿੰਦੇ ਵੀ ਫਾਇਦਾ ਹੀ ਬੜਾ ਤਾ ਪੰਜਾਬ ਨੂੰ, ਐਕਸਾਈਜ਼ ਪਾਲਿਸੀ ਨੇ ਕਈ ਗੁਣਾ ਪ੍ਰੋਫਿਟ ਦੇਤਾ ਪਿਛਲੀਆਂ ਨੀਤੀਆਂ ਨਾਲੋਂ।
ਇਹ ਜਦ ਤੱਕ ਆਂਹਦੇ ਹੁੰਦੇ ਨਾ ਬੰਦਾ ਫੜਿਆ ਨਹੀਂ ਜਾਂਦਾ ਤੇ ਸਾਰੇ ਤੱਥ ਸਾਹਮਣੇ ਨਹੀਂ ਆ ਜਾਂਦੇ, ਓਨਾ ਚਿਰ ਲੋਕਾਂ ਸਾਹਮਣੇ ਤਸਵੀਰ ਸਾਫ਼ ਨਹੀਂ ਹੁੰਦੀ। ਜਦ ਤੱਕ delhi ਦੇ ਵਿੱਚ ਵੀ ਇਹਨਾਂ ਦੇ ਮੰਤਰੀ, ਡਿਪਟੀ ਸੀਐਮ, ਸੀਐਮ ਫੜੇ ਨਹੀਂ ਸੀ ਗਏ, ਓਨਾ ਚਿਰ ਇਹ ਵੀ ਰੋਜ਼ ਪ੍ਰੈਸ ਕਾਨਫਰੰਸ ਇਹੀ ਕਰਦੇ ਸੀ ਕਿ ਅਸੀਂ ਦੁੱਧ ਧੋਤੇ। ਪਰ ਜਦੋਂ ਉੱਥੇ ਈਡੀ ਨੇ ਤੱਥ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤੇ ਕਿ ਕਿਵੇਂ ਪੈਸਾ ਆਇਆ, ਕਿਵੇਂ ਪੈਸਾ ਵੰਡਿਆ ਗਿਆ, ਕਿਵੇਂ ਪੈਸਾ ਖਾਧਾ, ਉਸ ਬੇਸ ਤੇ ਕੇਜਰੀਵਾਲ ਦੀ ਗ੍ਰਿਫਤਾਰੀ ਹੋਈ ਹੈ। ਤੇ ਈਡੀ ਨੇ 9 ਸੰਮਨ ਭੇਜੇ ਸੀ ਕੇਜਰੀਵਾਲ ਨੂੰ ਗ੍ਰਿਫਤਾਰ ਕਰਨ ਲਈ, ਗ੍ਰਿਫਤਾਰ ਨਹੀਂ ਕੀਤਾ। ਤੇ ਕੇਜਰੀਵਾਲ ਸਾਹਿਬ ਆਪ ਹਾਈ ਕੋਰਟ ਗਏ ਸੀ ਤੇ ਮੁੜ ਕੇ ਹਾਈ ਕੋਰਟ ਨੇ ਉੱਥੋਂ ਆਰਡਰ ਕੀਤਾ ਵੀ ਇਹ ਬਿਲਕੁਲ ਗਲਤ ਹੈ ਕੇਜਰੀਵਾਲ ਸਾਹਿਬ, ਇਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਕੰਮ punjab 'ਚ ਹੋਣਾ ਆਉਂਦੇ ਦਿਨਾਂ 'ਚ, ਅੱਜ ਹੋ ਜੇ ਕੱਲ੍ਹ ਹੋ ਜੇ, ਹੋਣਾ ਹੀ ਹੋਣਾ, ਬਚਾ ਕੋਈ ਨਹੀਂ ਸਕਦਾ।
ਅੱਜ ਵੀ ਮੁੱਖ ਮੰਤਰੀ ਸਾਹਿਬ ਮਿਲ ਕੇ ਆਏ ਆ ਤਿਹਾੜ ਜੇਲ੍ਹ ਦੇ ਵਿੱਚ। ਗੱਲਾਂ ਇਹ ਹੋ ਰਹੀਆਂ ਸੀ ਵੀ ਕੇਜਰੀਵਾਲ ਸਾਹਿਬ ਕਹਿੰਦੇ ਵੀ ਪੜ੍ਹਾਈ ਠੀਕ ਹੈ, ਸਿਹਤ ਸਿੱਖਿਆ ਠੀਕ ਹੈ punjab ਦੇ ਵਿੱਚ ਔਰ delhi ਦੇ ਵਿੱਚ। ਔਰ ਪਿਛਲੇ ਦਿਨ ਹੀ bjp ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਜਿਹਦੇ ਵਿੱਚ delhi ਹਾਈ ਕੋਰਟ ਦੀ ਗੱਲ ਹੋਈ ਸੀ ਵੀ 2 ਲੱਖ ਸਟੂਡੈਂਟਸ ਜਿਹੜੇ ਹੈਗੇ ਉਹਨਾਂ ਨੂੰ ਵਰਦੀਆਂ ਨਹੀਂ ਮਿਲੀਆਂ, ਜਿਹੜੀ ਉਹਨਾਂ ਦੀ ਫੀਸ ਨਹੀਂ ਦਿੱਤੀ ਗਈ, ਜਿਹਦੇ ਕਰਕੇ ਉਹਨਾਂ ਦੀ ਪੜ੍ਹਾਈ ਪੈਂਡਿੰਗ ਪਈ ਹੋਈ ਹੈ। ਔਰ ਜਿਹੜਾ ਉਹਨਾਂ ਦੇ ਸਿੱਖਿਆ ਮੰਤਰੀ ਉਹ ਕਹਿੰਦੇ ਵੀ ਜੇਲ੍ਹ ਦੇ ਵਿੱਚ ਨੇ ਮੁੱਖ ਮੰਤਰੀ, ਜਦੋਂ ਉਹ ਬਾਹਰ ਆਉਣਗੇ ਫਿਰ ਹੀ ਫਾਈਲ 'ਤੇ ਸਾਈਨ ਹੋਣਗੇ, ਫਿਰ ਸਾਰਾ ਕੁਝ ਸੈਂਕਸ਼ਨ ਹੋਊਗਾ।
ਜੇ ਨੀਤ ਚੰਗੀ ਹੋਵੇ ਨਾ ਫਿਰ ਤਾਂ ਜੇਲ੍ਹ ਬੈਠੇ ਵੀ ਸਭ ਕੁਝ ਕਰ ਦਿੰਦੇ ਆ। ਜੋ ਨੀਤ ਹੀ ਚੰਗੀ ਨਾ ਹੋਵੇ, ਅੱਜ ਆਪਣੇ ਸਿੱਖਿਆ ਦਾ ਕੀ ਹਾਲ ਹੈ, ਆਪਣੇ ਹਸਪਤਾਲਾਂ ਦਾ ਕੀ ਹਾਲ ਹੈ। ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ ਦੇ ਹਸਪਤਾਲਾਂ ਦੀ ਵਿੱਚ ਇਹ ਹਾਲਾਤ ਬਣੇ ਪਏ ਹੈ ਕਿ ਉੱਥੇ ਐਕਸਰੇ ਹੈ ਨਹੀਂ ਗੇ, ਉੱਥੇ ਫੋਨਾਂ ਦੇ ਉੱਤੇ ਫੋਟੋ ਖਿੱਚ ਕੇ ਲੋਕ ਇਲਾਜ ਕਰਾ ਰਹੇ, ਉੱਥੇ ਦਵਾਈਆਂ ਹੈ ਨਹੀਂ ਗੀਆਂ। ਮੁੱਖ ਮੰਤਰੀ ਦੇ ਆਪਦੇ ਜ਼ਿਲ੍ਹੇ ਦੇ ਵਿੱਚ ਉਹਨਾਂ ਇੱਕ ਹੀ ਮੈਡੀਕਲ ਕਾਲਜ ਦਾ ਨੀਂਹ ਪੱਥਰ ਰੱਖਿਆ ਸੀ ਆਪਦੇ ਜ਼ਿਲ੍ਹੇ ਦੇ ਵਿੱਚ, ਅੱਜ ਤੱਕ ਉੱਥੇ ਇੱਕ ਇੱਟ ਨਹੀਂ ਲੱਗੀ। ਮੁੱਖ ਮੰਤਰੀ ਸਾਹਿਬ ਇਹੀ ਆਂਹਦੇ ਸੀ ਨਾ ਵੀ ਨੀਂਹ ਪੱਥਰ ਲਾ ਦਿੰਦੇ ਤੇ ਝੋਟਿਆਂ ਦੇ ਖੁਰਕ ਕਰਨ ਨੂੰ ਕੰਮ ਆਉਂਦੀ ਹੈ। ਅੱਜ ਉਹ ਖੁਰਕ ਕਰ ਕਰਕੇ ਉਹ ਨੀਂਹ ਪੱਥਰ ਭੰਨਤਾ ਝੋਟਿਆਂ ਨੇ ਤੇ ਉੱਥੇ ਇੱਟ ਕੋਈ ਨਹੀਂ ਲੱਗੀ। ਸੋ ਇਹਨਾਂ ਦੀ ਨੀਅਤ ਹੀ ਸਾਫ਼ ਨਹੀਂ ਗੀ ਤੇ ਇਹਨਾਂ ਦੀ ਜਿਹੜੀ ਮਾੜੀ ਨੀਅਤ ਹੈ, ਇਹਦਾ ਜਵਾਬ punjab ਵਾਲੇ ਆਉਣੀ 1 ਜੂਨ ਨੂੰ ਦੇਣਗੇ।
ਬਿਲਕੁਲ, ਧੰਨਵਾਦ। ਤਾਂ ਤਮਾਮ ਮੁੱਦਿਆਂ ਦੇ ਉੱਪਰ ਗੱਲਬਾਤ ਹੋਈ ਹੈ bjp ਦੇ punjab ਜਨਰਲ ਸੈਕਟਰੀ Parminder Singh Brar ਹੋਣਾਂ ਨਾਲ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera TV, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।